ਨੂੰ ਦੇਖ ਹੀ ਰਿਹਾ ਹੋਣਾ ਕਿੰਨੀ ਹਵਾ ਵਗ ਰਹੀ ਆ ਤੇ ਬਹੁਤ, ਤੇ ਤਾਂ ਕਰਕੇ ਅਸੀਂ ਆਖਿਆ ਚਲੋ ਐਰਕੀ ਵਾਰ ਆਪਾਂ ਇਹ ਨਹੀਂ ਕਰਦੇ ਗੇ। ਤੇ ਫਲ ਇਹ ਤੇ ਬਹੁਤ ਲੱਗਾ ਵਾ ਤੇ ਇਹ ਮਿੱਠੇ ਵੀ ਬਹੁਤ ਹੁੰਦੇ ਆ ਖਾਣ 'ਚ। ਬੱਦਲ ਵੀ ਥੋੜ੍ਹਾ ਥੋੜ੍ਹਾ ਗੱਜੀ ਜਾਂਦਾ ਵਾ ਤੇ ਵੇਖੋ ਕਿੰਨੀ ਕੁ ਬਾਰਿਸ਼ ਪਾਉਂਦਾ ਹੈ ਪ੍ਰਮਾਤਮਾ। ਤੁਸੀਂ ਪਿਆਰ ਦਿੰਦੇ ਆ ਤਾਂ ਅਸੀਂ ਵੀਡੀਓ ਬਣਾ ਲੈਂਦੇ ਆ, ਕਿਉਂਕਿ ਉਸ ਤਰ੍ਹਾਂ ਤਾਂ ਮੁੱਦਾ ਹੋਵੇ ਫੇਰ ਹੀ ਬੋਲਿਆ ਜਾਂਦਾ। ਜੇ ਪਿੱਛੇ ਚਾਰ ਭੈਣ ਭਰਾ ਆਪਣੇ ਸਮ ਪ੍ਰਮਾਤਮਾ ਨੇ, ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਦਾ ਜਿਹਨੇ ਤੇ ਬਹੁਤ ਵਧੀਆ ਲੱਗ ਰਿਹਾ। ਤੇ ਹਾਂਜੀ, ਹੁਣ ਆਪਾਂ ਵੀਡੀਓ ਸਭ ਤੋਂ ਜ਼ਿਆਦਾ ਤਾਂ ਹਵਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਦੋਸਤੋ, ਕਿਵੇਂ ਹੋ? ਅੱਜ ਨਵਾਂ ਦਿਨ, ਨਵੀਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਹੋਰ ਸੁਣਾਓ, ਕਿਵੇਂ ਹੋ? ਚੜ੍ਹਦੀ ਕਲਾ ਵਿੱਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਵਿੱਚ। ਤੇ ਪ੍ਰਮਾਤਮਾ ਨੇ 4-5 ਦਿਨਾਂ ਤੋਂ ਮੌਸਮ ਬਹੁਤ ਵਧੀਆ ਕੀਤਾ ਪਿਆ ਵਾ ਤੇ ਪ੍ਰਮਾਤਮਾ ਦਾ ਸ਼ੁਕਰ ਆ। ਤੇ ਅੱਜ ਵੀ ਖੇਤ ਵਿੱਚ ਆਏ ਸੀਗੇ ਤੇ ਦੇਖੋ ਬੱਦਲ ਗੱਜ ਰਿਹਾ ਵਾ ਤੇ ਤੁਹਾਨੂੰ ਦੇਖ ਹੀ ਰਿਹਾ ਹੋਣਾ ਕਿੰਨੀ ਹਵਾ ਵਗ ਰਹੀ ਆ ਤੇ ਬਹੁਤ ਵਧੀਆ ਖੂਬਸੂਰਤ ਨਜ਼ਾਰਾ ਆ ਰਿਹਾ ਵਾ। ਤੇ ਮੌਸਮ ਬਹੁਤ ਹੀ ਸੁਹਾਵਣਾ ਹੋ ਗਿਆ ਵਾ, ਕਿਉਂਕਿ ਗਰਮੀ ਬਹੁਤ ਸੀਗੀ ਤੇ ਗਰਮੀ ਤੋਂ ਰਾਹਤ ਪ੍ਰਮਾਤਮਾ ਨੇ ਦੇ ਦਿੱਤੀ ਆ ਤੇ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਦਾ। ਤੇ ਇੱਧਰ ਆਪਣੇ ਸੰਤਰੇ ਵੀ ਲੱਗ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਹਵਾ ਵੀ ਹਨੇਰ ਆ ਗਿਆ ਵਾ ਤੇ ਬੱਦਲ ਗੱਜੀ ਜਾ ਰਿਹਾ ਵਾ। ਤੇ ਇੱਧਰ ਆਪਣੇ ਜਿਹੜੇ ਸੰਤਰੇ ਆ ਉਹ ਤਿਆਰ ਹੋ ਜਾਂਦੇ ਆ। ਤੇ ਇਹਨਾਂ ਨੂੰ ਹੁਣ ਸਪੋਰਟ ਲਾਉਣ ਦੀ ਤਿਆਰੀ ਕਰ ਰਹੇ ਹਾਂ, ਸਪੋਰਟ ਇਹਨਾਂ ਨੂੰ ਲਾਵਾਂਗੇ, ਕਿਉਂਕਿ ਇਹ ਹਰ ਵਾਰਾਂ ਦੋ ਚਾਰ ਡਾਹਣੀਆਂ ਇਹਦੀਆਂ ਟੁੱਟ ਜਾਂਦੀਆਂ ਵਾ, ਕਿਉਂਕਿ ਫਲ ਜ਼ਿਆਦਾ ਹੋਣ ਕਾਰਨ ਇਹ ਟੁੱਟ ਜਾਂਦੀ ਆ। ਤੇ ਤਾਂ ਕਰਕੇ ਅਸੀਂ ਆਖਿਆ ਚਲੋ ਐਰਕੀ ਵਾਰ ਆਪਾਂ ਇਹ ਨਹੀਂ ਕਰਦੇ ਗੇ, ਆਪਾਂ ਘਾਲੋ ਨਹੀਂ ਕਰਦੇ, ਅੱਗੇ ਘਾਲੋ ਹੋ ਜਾਂਦੀ ਆ। ਤੇ ਐਰਕੀ ਵਾਰ ਆਪਾਂ ਇਹਦੇ ਥੱਲੇ ਸਪੋਰਟ ਲਾਵਾਂਗੇ ਤਾਂ ਕਿ ਇਹ ਬਚ ਸਕਣ, ਕਿਉਂਕਿ ਹਰ ਵਾਰ ਟੁੱਟਦੇ ਰਹੇ ਤਾਂ ਸਾਰਾ ਬੂਟਾ ਹੀ ਖਰਾਬ ਹੋ ਜਾਊਗਾ। ਕਿਉਂਕਿ ਤੁਸੀਂ ਦੇਖ ਸਕਦੇ ਹੋ ਫਲ ਇਹ 'ਤੇ ਬਹੁਤ ਲੱਗਾ ਵਾ ਤੇ ਇਹ ਮਿੱਠੇ ਵੀ ਬਹੁਤ ਹੁੰਦੇ ਆ ਖਾਣ 'ਚ। ਤੇ ਤਾਂ ਕਰਕੇ ਹਰ ਵਾਰਾਂ ਕੋਈ ਸਪੋਰਟ ਨਹੀਂ ਲੱਗਦੀ ਇਹ 'ਤੇ। ਤੇ ਐਰਕੀ ਅਸੀਂ ਆਖਿਆ ਚਲੋ ਸਪੋਰਟ ਲਾਵਾਂਗੇ, ਕਿਉਂਕਿ ਖਾਣ ਵਿੱਚ ਵਧੀਆ ਹੁੰਦੇ ਆ ਤੇ ਜੂਸ ਪੀਏ ਤਾਂ ਉਦੋਂ ਵੀ ਵਧੀਆ ਬਣਦਾ ਇਹਨਾਂ ਦਾ। ਤੇ ਉਧਰੋਂ ਮੌਸਮ ਤੁਸੀਂ ਦੇਖ ਹੀ ਸਕਦੇ ਹੋ, ਚਾਰ ਚੁਫੇਰੇ ਬਹੁਤ ਵਧੀਆ ਪ੍ਰਮਾਤਮਾ ਨੇ ਠੰਡ ਕੀਤੀ ਪਈ ਆ ਤੇ ਬੱਦਲ ਵੀ ਥੋੜ੍ਹਾ ਥੋੜ੍ਹਾ ਗੱਜੀ ਜਾਂਦਾ ਵਾ। ਤੇ ਵੇਖੋ ਕਿੰਨੀ ਕੁ ਬਾਰਿਸ਼ ਪਾਉਂਦਾ ਹੈ ਪ੍ਰਮਾਤਮਾ, ਕਿਉਂਕਿ ਬਾਰਿਸ਼ ਦੀ ਲੋੜ ਹੀ ਸੀਗੀ। ਦੇਖੋ ਸਾਰੇ ਬੰਨੇ, ਕਿਉਂ ਖੇਤੀਬਾੜੀ ਨਾਲ ਜੁੜੇ ਹੋਣ ਕਾਰਨ ਅਸੀਂ ਖੇਤੀਬਾੜੀ ਦੀਆਂ ਜ਼ਿਆਦੀਆਂ ਵੀਡੀਓ ਪਾਈ ਦੀਆਂ ਵਾ, ਤੁਹਾਨੂੰ ਬਹੁਤ ਹੀ ਪਸੰਦ ਆਉਂਦੀਆਂ ਵਾ। ਇਸੇ ਕਰਕੇ ਤੁਸੀਂ ਬਹੁਤ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਤੇ ਅਸੀਂ ਵੀਡੀਓ ਵੱਧ ਤੋਂ ਵੱਧ ਬਣਾ ਸਕੀਏ। ਤੁਹਾਨੂੰ ਵਧੀਆ ਮੌਸਮ ਜਿੱਦਣ ਹੁੰਦਾ ਵਾ, ਆਪਾਂ ਉੱਦਣ ਵੀਡੀਓ ਪਾਈ ਦੀ ਆ। ਤੇ ਅੱਜ ਮੌਸਮ ਵਧੀਆ ਸੀਗਾ ਤੇ ਘਰੋਂ ਤੁਰਿਆ ਤੇ ਉਦੋਂ ਕੁਝ ਗਰਮੀ ਸੀਗੀ, ਪਰ ਜਦੋਂ ਖੇਤ ਵੱਲ ਆਇਆ ਤਾਂ ਬਹੁਤ ਹੀ ਵਧੀਆ ਮੌਸਮ ਬਣ ਗਿਆ। ਤੇ ਮੈਂ ਆਖਿਆ ਚਲੋ ਅੱਜ ਇੱਕ ਵੀਡੀਓ ਬਣਾ ਲੈਂਦੇ ਹਾਂ, ਜੋ ਕਿ ਸਾਰਿਆਂ ਨੂੰ ਮੌਸਮ ਦਿਖ ਜਾਊਗਾ ਤੇ ਬਹੁਤ ਵਧੀਆ ਲੱਗਦਾ ਵਾ ਤੁਹਾਡੇ ਨਾਲ ਗੱਲਾਂ ਕਰਕੇ। ਤੇ ਤੁਹਾਡੇ ਤੋਂ ਹੀ ਪ੍ਰੇਰਨਾ ਮਿਲਦੀ ਆ ਵੀਡੀਓ ਬਣਾਉਣ ਦੀ। ਤੁਸੀਂ ਪਿਆਰ ਦਿੰਦੇ ਆ ਤਾਂ ਅਸੀਂ ਵੀਡੀਓ ਬਣਾ ਲੈਂਦੇ ਆ, ਕਿਉਂਕਿ ਉਸ ਤਰ੍ਹਾਂ ਤਾਂ ਬੋਲਿਆ ਹੀ ਨਹੀਂ ਜਾਂਦਾ ਗਾ, ਉਸ ਤਰ੍ਹਾਂ ਬੋਲਣਾ ਬਹੁਤ ਔਖਾ ਹੋ ਜਾਂਦਾ ਵਾ। ਤੇ ਜੇ ਭੈਣ ਭਰਾ ਆਪਣੇ ਪਸੰਦ ਕਰਦੇ ਆ ਤੇ ਫੇਰ ਹੀ ਬੋਲਿਆ ਜਾਂਦਾ ਵਾ। ਕੋਈ ਵੀ ਮੁੱਦਾ ਹੋਵੇ ਫੇਰ ਹੀ ਬੋਲਿਆ ਜਾਂਦਾ, ਜੇ ਪਿੱਛੇ ਚਾਰ ਭੈਣ ਭਰਾ ਆਪਣੇ ਸਾਥ ਦੇਣ ਵਾਲੇ ਹੋਣ ਤਾਂ ਹੀ ਇਹ ਵੀਡੀਓ ਜਾਂ ਕੋਈ ਵੀ ਕੰਮ ਕੀਤਾ ਜਾ ਸਕਦਾ ਵਾ। ਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਵਾ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ ਤਾਂ ਕਿ ਹੋਰ ਹੌਸਲਾ ਵਧੇ।
ਹੌਸਲਾ ਵਧੇ। ਜੇ ਸਾਡਾ ਚੈਨਲ subscribe ਨਹੀਂ ਕੀਤਾ ਤਾਂ ਚੈਨਲ ਵੀ subscribe ਕਰ ਲੈਣਾ ਤੇ ਨੋਟੀਫਿਕੇਸ਼ਨ ਔਨ ਕਰ ਲੈਣਾ ਕਿ ਤੁਹਾਨੂੰ ਹਰੇਕ ਵੀਡੀਓ ਹਰੇਕ ਸਮੇਂ ਤੇ ਮਿਲਦੀ ਰਵੇ। ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਤੁਸੀਂ ਫੇਰ ਇੱਕ ਵਾਰਾਂ ਚਾਰ ਚੁਫੇਰੇ ਦੇਖ ਸਕਦੇ ਹੋ, ਕਿੱਡਾ ਵਧੀਆ ਮਾਹੌਲ, ਕਿੱਡਾ ਵਧੀਆ ਮੌਸਮ ਪ੍ਰਮਾਤਮਾ ਨੇ। ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਦਾ, ਜਿਹਨੇ ਇਹੋ ਜਿਹਾ ਮੌਸਮ ਕਰ ਦਿੱਤਾ ਵਾ ਤੇ ਗਰਮੀ ਤੋਂ ਰਾਹਤ ਸਾਰਿਆਂ ਨੂੰ ਮਿਲ ਰਹੀ ਆ। ਤੇ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਣਾ ਤੇ ਤੁਹਾਨੂੰ ਹੋਰ ਵੀ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ। ਪ੍ਰਮਾਤਮਾ ਸਭ ਨੂੰ ਨਿਤਨੇਮ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ ਪ੍ਰਮਾਤਮਾ ਸਭ ਨੂੰ। ਤੇ ਗੁਰੂ ਘਰ ਜਾਇਆ ਕਰੋ, ਗੁਰੂ ਦੀ ਬਾਣੀ ਪੜ੍ਹਿਆ ਕਰੋ ਵੱਧ ਤੋਂ ਵੱਧ, ਤਾਂ ਕਿ ਆਪਣਾ ਪਾਰ ਉਤਾਰਾ ਹੀ ਗੁਰੂ ਦੀ ਬਾਣੀ ਦੇ ਨਾਲ ਹੈ। ਜੇ ਗੁਰੂ ਦੀ ਬਾਣੀ ਪੜ੍ਹਾਂਗੇ, ਉਹੀ ਆਪਣੇ ਨਾਲ ਜਾਣਾ। ਤੇ ਜਿਹੜਾ ਆਪਾਂ ਕੋਈ ਪੈਸਾ ਜਾਂ ਉਹ ਤਾਂ ਆਪਣੇ ਇੱਕ ਜ਼ਰੀਆ ਹੈ ਜ਼ਿੰਦਗੀ ਜਿਉਣ ਦਾ, ਤੇ ਜਿਹੜਾ ਆਪਾਂ ਗੁਰੂ ਦੀ ਬਾਣੀ ਪੜ੍ਹਾਂਗੇ, ਉਹ ਆਪਣਾ ਜੀਵਨ ਸਫਲ ਬਣਾਉਣ ਵਿੱਚ ਸਹਾਈ ਹੋਊਗੀ। ਤੇ ਵੇਖੋ ਤੁਸੀਂ ਇੱਧਰ ਦੂਰ ਦੂਰ ਤੱਕ ਦੇਖੋ ਕਿੰਨੀ ਹਨੇਰੀ ਅਤੇ ਕਾਲਾ ਬੋਲਾ ਤੇ ਕਾਲੇ ਕਾਲੇ ਬੱਦਲ ਆ ਰਹੇ ਆ। ਤੇ ਮੈਨੂੰ ਲੱਗਦਾ ਵੀ ਪਿੰਡ ਜਾਣ ਦੇ ਵਿੱਚ ਹੀ ਫਾਇਦਾ ਵਾ, ਕਿਉਂਕਿ ਮੀਂਹ ਮੈਨੂੰ ਲੱਗਦਾ ਬਹੁਤ ਆ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਪਿੱਛੇ ਮਾਹੌਲ, ਕਿਉਂਕਿ ਬਹੁਤ ਜ਼ਿਆਦਾ ਬੱਦਲ ਆ ਰਿਹਾ ਏ, ਹਨੇਰ ਆ ਰਿਹਾ ਏ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਆਵਾਜ਼, ਮੈਨੂੰ ਤਾਂ ਬਹੁਤ ਆਵਾਜ਼ ਦਿਖਾਈ ਦੇ ਰਹੀ ਆ, ਕਿਉਂਕਿ ਬਹੁਤ ਹੀ ਬੱਦਲ ਆ ਰਿਹਾ ਏ ਤੇ ਵਿਊ ਵੀ ਬਹੁਤ ਖੂਬਸੂਰਤ ਆ ਰਿਹਾ। ਦੇਖੋ ਅਸਮਾਨ ਦਾ, ਤੁਹਾਨੂੰ ਵੀ ਵਧੀਆ ਲੱਗ ਰਿਹਾ ਹੋਊਗਾ। ਤੇ ਪੰਛੀ ਗਾ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ। ਤੇ ਹਾਂਜੀ, ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਨ ਲੱਗੇ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂਗਾ।
ਕਿਉਂਕਿ ਆਵਾਜ਼ ਤਾਂ ਬਹੁਤ ਆ ਰਹੀ ਆ, ਬੱਦਲ ਵੀ ਬਹੁਤ ਆ ਰਹੇ ਆ। ਦੇਖੋ ਅਸਮਾਨ ਦੇ ਵਿੱਚ ਕਿੱਡਾ ਵਧੀਆ ਮਾਹੌਲ, ਕਿੱਡਾ ਵਧੀਆ ਵਿਊ ਆ ਰਿਹਾ ਵਾ। ਸਭ ਤੋਂ ਜ਼ਿਆਦਾ ਤਾਂ ਹਵਾ ਬਹੁਤ ਆ ਰਹੀ ਆ, ਦੇਖੋ।